ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਸੌ ਸਾਖੀ ਵਿੱਚੋਂ ਲਈ ਗਈ ਇੱਕ ਹੋਰ ਬਹੁਤ ਸੋਹਣੀ ਕਥਾ ਬਾਰੇ ਹੈ। ਇਹ ਕਥਾ ਨੰਬਰ ਸਾਖੀ ਬਾਰਾਂ ਹੈ। ਇਸ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਉਹਨਾਂ ਦੇ ਸਿੱਖ ਜਦੋਂ ਮਰ ਜਾਂਦੇ ਹਨ ਤਾਂ ਬਾਅਦ ਵਿੱਚ ਜਨਮ ਲੈ ਕੇ ਉਹਨਾਂ ਨਾਲ ਕੀ ਕੁਝ ਹੋਇਆ, ਇਹਨਾਂ ਸਾਰਿਆਂ ਬਾਰੇ ਉਹ ਦੱਸਦੇ ਹਨ। ਇਸ ਸਾਖੀ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਿੰਘ ਜੀ ਦਾ ਵੀ ਵੇਰਵਾ ਆਉਂਦਾ ਹੈ ਤੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਵਹਿਮਾਂ ਭਰਮਾਂ ਤੇ ਪਖੰਡਾਂ ਵਿੱਚ ਫਸੇ ਹੋਏ ਲੋਕਾਂ ਨੂੰ ਕਿਵੇਂ ਸੀ ਕੱਢਿਆ, ਆਓ ਇਸ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਪਟਿਆਲੇ ਪਹੁੰਚੇ ਹਨ ਤੇ ਉੱਥੇ ਜਾ ਕੇ ਸਿੱਖ ਸੰਗਤਾਂ ਤੋਂ ਵਾਹਿਗੁਰੂ ਦਾ ਅਕਾਲ ਪੁਰਖ ਦਾ ਨਾਮ ਜਪਾਇਆ ਤੇ ਦਿਨ ਰਾਤ ਮਹਾਰਾਜ ਦੇ ਦਰਸ਼ਨ ਕਰਨ ਲਈ ਉੱਥੇ ਸੰਗਤਾਂ ਆਉਂਦੀਆਂ ਹਨ। ਫਿਰ ਮਹਾਰਾਜ ਮਾਲਵੇ ਦੇ ਵੱਲ ਗਏ ਹਨ। ਉੱਥੋਂ ਦੇ ਸਿੱਖਾਂ ਦਾ, ਲੋਕਾਂ ਦਾ ਪਿਆਰ ਦੇਖ ਕੇ ਮਹਾਰਾਜ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ, ਪ੍ਰਸੰਨ ਹੁੰਦੇ ਹਨ। ਇਸ ਤੋਂ ਬਾਅਦ ਮਹਾਰਾਜ ਪਹੁੰਚਦੇ ਹਨ ਨਾਭੇ ਤੇ ਜਿੱਥੇ ਜਾ ਕੇ ਉਹਨਾਂ ਨੇ ਆਪਣਾ ਦੀਵਾਨ ਸਜਾਇਆ। ਤੇ ਮਹਾਰਾਜ ਨੇ ਜਦੋਂ ਨਾਭੇ ਜਾ ਕੇ ਦੀਵਾਨ ਸਜਾਇਆ ਤਾਂ ਉੱਥੇ ਮਹਾਰਾਜ ਦੇ ਦੀਵਾਨ ਵਿੱਚ ਇੱਕ ਸਿੱਖ ਬੀਬੀ ਤੇ ਇੱਕ ਸਿੱਖ ਗੁਰੂ ਜੀ ਦੇ ਕੋਲ ਪਹੁੰਚਦੇ ਹਨ ਤੇ ਉਹਨਾਂ ਦੇ ਚਰਨਾਂ ਕਮਲਾਂ ਉੱਤੇ ਸੌ ਇੱਕ ਸੌ ਇੱਕ ਰੁਪਏ ਦੀ ਭੇਟ ਕਰਦੇ ਹਨ। ਤੇ ਦੋਵਾਂ ਨੇ ਮਹਾਰਾਜ ਅੱਗੇ ਹੱਥ ਜੋੜੇ ਹਨ ਤੇ ਅਰਦਾਸ ਬੇਨਤੀ ਕੀਤੀ ਹੈ ਤੇ ਮਹਾਰਾਜ ਨੇ ਦੋਵਾਂ ਨੂੰ ਬੈਠਣ ਦੇ ਲਈ ਕਿਹਾ ਗਾ। ਜੋ ਸਤਿਗੁਰੂ ਕਲਗੀਆਂ ਵਾਲੇ ਸਨ, ਇਹ ਆਪਣੀ ਸਿੱਖ ਸੰਗਤ ਨੂੰ ਤੇ ਆਪਣੇ ਪਿਆਰ ਕਰਨ ਵਾਲਿਆਂ ਨੂੰ ਉਸ ਤੋਂ ਵੀ ਜ਼ਿਆਦਾ ਪਿਆਰ ਕਰਿਆ ਕਰਦੇ ਸਨ। ਇਸੇ ਦੀ ਖਾਤਰ ਹੀ ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਸੀ। ਫਿਰ ਮਹਾਰਾਜ ਨੇ ਉਸ ਬੀਬੀ ਤੇ ਸਿੱਖ ਨੂੰ ਕਿਹਾ ਕਿ ਦੱਸੋ ਭਾਈ, ਤੁਸੀਂ ਕੀ ਚਾਹੁੰਦੇ ਹੋ? ਤਾਂ ਉਹ ਕਹਿੰਦੇ ਹਨ ਕਿ ਮਹਾਰਾਜ, ਅਸੀਂ ਤਾਂ ਆਪਣੀ ਤੁਹਾਨੂੰ ਹੱਡ ਬੀਤੀ ਸੁਣਾਉਣੀ ਆ। ਤੇ ਕਹਿੰਦੇ ਹਨ, ਮਹਾਰਾਜ, ਹੋ ਸਕਦਾ ਜੋ ਇੱਥੇ ਸਿੱਖ ਸੰਗਤ ਆਈ ਆ ਜਾਂ ਆਮ ਲੋਕ ਹਨ, ਇਹਨਾਂ ਨੂੰ ਸਾਡੀ ਗੱਲ ਸੁਣ ਕੇ ਯਕੀਨ ਨਾ ਹੋਵੇ, ਵਿਸ਼ਵਾਸ ਨਾ ਹੋਵੇ। ਮਹਾਰਾਜ ਕਹਿੰਦੇ ਹਨ ਕਿ ਭਾਈ, ਤੁਸੀਂ ਖੁੱਲ੍ਹ ਕੇ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇ ਫਿਰ ਕਹਿੰਦੇ ਹਨ, ਮਹਾਰਾਜ, ਅਸੀਂ ਨਾ ਦੋਵੇਂ ਮਰ ਗਏ ਸੀ। ਬਹੁਤੇ ਲੋਕ ਹੁਣ ਇਸ ਸਾਖੀ ਉੱਤੇ ਵੀ ਤਰਕ ਕਰ ਸਕਦੇ ਆ, ਸਵਾਲ ਖੜ੍ਹਾ ਕਰ ਸਕਦੇ ਆ ਵੀ ਇਸ ਤਰ੍ਹਾਂ ਕਿਵੇਂ ਹੋ ਸਕਦਾ, ਪਰ ਜਿਨ੍ਹਾਂ ਦਾ ਮਹਾਰਾਜ ਉੱਤੇ ਅਡੋਲ ਵਿਸ਼ਵਾਸ ਹੁੰਦਾ ਗਾ, ਉਹਨਾਂ ਨੂੰ ਤਰਕ ਦੀ ਲੋੜ ਨਹੀਂ ਪੈਂਦੀ, ਬਲਕਿ ਮਹਾਰਾਜ ਦਾ ਕੀਤਾ ਹੋਇਆ ਹਰ ਬਚਨ ਸੱਚ ਹੁੰਦਾ ਹੈ। ਫਿਰ ਉਹ ਸਿੱਖ ਜੋੜਾ ਕਹਿੰਦਾ ਹੈ ਕਿ ਮਹਾਰਾਜ ਜੀ, ਅਸੀਂ ਮਰ ਗਏ ਸਾਂ ਤੇ ਸਾਨੂੰ ਜਮਦੂਤਾਂ ਨੇ ਗਿੱਲੇ ਗੋਹੇ ਦੇ ਵਿੱਚ ਖੜ੍ਹਾ ਕੀਤਾ ਤੇ ਸਾਨੂੰ ਖਾਣ ਨੂੰ ਗੋਹਾ ਤੇ ਪੀਣ ਦੇ ਲਈ ਸਾਨੂੰ ਮੂਤ ਦਿੱਤਾ ਸੀ। ਤੇ ਕਹਿੰਦੇ ਹਨ, ਮਹਾਰਾਜ ਜੀ, ਅਸੀਂ ਬੜੀ ਜ਼ਿਆਦਾ ਦੁਖੀ ਹੋਏ ਤੇ ਤੁਸੀਂ ਸਾਡੇ ਉੱਤੇ ਕਿਰਪਾ ਕਰੋ, ਸਾਨੂੰ ਬਚਾਓ ਜੀ। ਕਹਿੰਦੇ ਹਨ, ਮਹਾਰਾਜ, ਅਸੀਂ ਕਿਵੇਂ ਨਾ ਕਿਵੇਂ ਕਰਕੇ ਇੱਥੇ ਤੁਹਾਡੇ ਕੋਲ ਆਏ ਹਾਂ, ਤੁਹਾਡੇ ਚਰਨਾਂ ਵਿੱਚ ਆਏ ਹਾਂ ਤੇ ਸਾਨੂੰ ਦੱਸੋ ਇਹ ਸਾਰਾ ਕੁਝ ਸਾਡੇ ਨਾਲ ਕਿਉਂ ਹੋਇਆ ਤੇ ਕਿਵੇਂ ਹੋਇਆ, ਸਾਨੂੰ ਮਹਾਰਾਜ ਜੀ ਇਸ ਗੱਲ ਦੀ ਸਮਝ ਨਹੀਂ ਆਉਂਦੀ। ਧੰਨ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਕਹਿੰਦੇ ਹਨ ਕਿ ਭਾਈ, ਤੁਸੀਂ ਇੱਕ ਸਾਖੀ ਸੁਣੋ ਧੰਨ ਗੁਰੂ ਹਰਗੋਬਿੰਦ ਜੀ ਦੇ ਸਮੇਂ ਇੱਕ ਭਾਈ ਸੁਥਰੇ ਸ਼ਾਹ ਜੀ ਹੋਏ ਆ। ਉਸ ਸਮੇਂ ਵਿੱਚ ਉਹਨਾਂ ਨੇ ਪ੍ਰਸ਼ਾਦ ਤਿਆਰ ਕੀਤਾ ਸੀ ਤੇ ਜਦੋਂ ਉਹ ਸਮਾਂ ਸੀ, ਉਦੋਂ ਜੋ ਚੁੱਲ੍ਹਾ ਚੌਂਕਾ ਸੀ ਉਹ ਮਿੱਟੀ ਦਾ ਹੋਇਆ ਕਰਦਾ ਸੀ। ਹੁਣ ਸੁਥਰੇ ਸ਼ਾਹ ਜੀ ਕੌਣ ਹੋਏ ਆ, ਇਸ ਬਾਰੇ ਵੀ ਆਪਾਂ ਥੋੜ੍ਹਾ ਜਾਣ ਲੈਂਦੇ ਹਾਂ। ਸੰਨ ਸੋਲਾਂ ਸੌ ਬਹੱਤਰ ਦੇ ਵਿੱਚ ਬਰਾਮਪੁਰ ਪਿੰਡ ਦੇ ਨਿਵਾਸੀ ਨੰਦੇ ਖੱਤਰੀ ਦੇ ਘਰ ਇੱਕ ਬਾਲਕ ਨੇ ਜਨਮ ਲਿਆ। ਇਹਨਾਂ ਦੇ ਜਨਮ ਦੇ ਨਾਲ ਵੀ ਇੱਕ ਅਨੋਖੀ ਘਟਨਾ ਜੁੜੀ ਹੋਈ ਸੀ। ਜਦੋਂ ਇਹਨਾਂ ਨੇ ਸੁਥਰੇ ਸ਼ਾਹ ਜੀ ਨੇ ਜਨਮ ਲਿਆ ਤਾਂ ਜਨਮ ਦੇ ਸਾਰ ਹੀ ਇਹਨਾਂ ਦੇ ਮੂੰਹ ਵਿੱਚ ਦੰਦ ਸੀਗੇ। ਆਮ ਜਦੋਂ ਨਾਰਮਲ ਬੱਚੇ ਜਨਮ ਲੈਂਦੇ ਆ ਤਾਂ ਉਹਨਾਂ ਦੇ ਮੂੰਹ ਵਿੱਚ ਦੰਦ ਨਹੀਂ ਹੁੰਦੇ। ਫਿਰ ਇਹਨਾਂ ਦੇ ਘਰ ਜੋਤਸ਼ੀ ਆਉਂਦੇ ਹਨ ਤੇ ਇਹਨਾਂ ਨੂੰ ਸੁਥਰੇ ਸ਼ਾਹ ਜੀ ਨੂੰ ਦੇਖ ਕੇ ਕਹਿੰਦੇ ਹਨ ਕਿ ਇਹ ਤਾਂ ਕੋਈ ਸ਼ੈਤਾਨ ਦਾ ਬੱਚੇ ਨੇ ਜਨਮ ਲੈ ਲਿਆ ਹੈ, ਇਹ ਤਾਂ ਤੁਹਾਡਾ ਘਰ ਖਰਾਬ ਕਰ ਦੇਵੇਗਾ, ਘਰ ਨੂੰ ਪੱਟ ਦੇਵੇਗਾ। ਤੇ ਉਹਨਾਂ ਨੇ ਬੱਚੇ ਨੂੰ ਚੁੱਕ ਕੇ ਬਾਹਰ ਸੁੱਟ ਦਿੱਤਾ। ਉਧਰੋਂ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਿੰਘ ਜੀ ਕਸ਼ਮੀਰ ਚੋਂ ਜਦੋਂ ਵਾਪਸ ਆ ਰਹੇ ਆ ਤੇ ਉਹਨਾਂ ਦੀ ਕਿਰਪਾ ਨਿਧਾਨ ਨਜ਼ਰ ਇਸ ਬਾਲਕ ਉੱਤੇ ਪਈ ਆ ਤੇ ਮਹਾਰਾਜ ਨੇ ਕਿਹਾ ਕਿ ਭਾਈ ਉਹ ਜੋ ਬਾਲਕ ਸੁੱਟਿਆ ਪਿਆ ਗਾ ਉਸ ਨੂੰ ਚੁੱਕ ਕੇ ਲੈ ਕੇ ਆਓ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਪਾਲਿਆ ਤੇ ਮਹਾਰਾਜ ਕਹਿੰਦੇ ਹਨ ਕਿ ਭਾਈ ਇਹਦਾ ਨਾਂ ਗਾ ਸੁਥਰਾ, ਇਸ ਨੂੰ ਕਰੂਪ ਜਾਣ ਕੇ ਕਿ ਇਸ ਦੇ ਮੂੰਹ ਵਿੱਚ ਦੰਦ ਆ, ਇਸ ਨੂੰ ਸੁੱਟ ਦਿੱਤਾ ਹੈ। ਤੇ ਭਾਈ ਸੁਥਰੇ ਸ਼ਾਹ ਗੁਰੂ ਘਰ ਦੇ ਵੱਡੇ ਸੇਵਾਦਾਰ ਹੋਇਆ, ਵੱਡੇ ਪ੍ਰੇਮੀ ਹੋਇਆ। ਇਹਨਾਂ ਨੇ ਗੁਰੂ ਹਰਰਾਏ ਸਾਹਿਬ ਜੀ ਦੀ ਵੀ ਸੇਵਾ ਕੀਤੀ ਆ ਤੇ ਇਹਨਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਜਗਤ ਦੇ ਵਿੱਚ ਮਸ਼ਹੂਰ ਆ। ਇੱਕ ਵਾਰ ਇਹ ਆਪਣੇ ਹੱਥ ਦੇ ਵਿੱਚ ਚਿੜੀ ਫੜ ਕੇ ਵੀ ਲੈ ਆਏ ਸੀਗੇ ਤੇ ਆ ਕੇ ਮਹਾਰਾਜ ਨੂੰ ਕਹਿਣ ਲੱਗਾ ਕਿ ਮਹਾਰਾਜ ਦੱਸੋ ਇਹ ਜਿਉਂਦੀ ਆ ਕਿ ਮਰੀ ਵੀ ਆ। ਹੁਣ ਜਾਣੀ ਜਾਣ ਸੱਚੇ ਪਾਤਸ਼ਾਹ ਸਭ ਜਾਣਦੇ ਸਨ। ਉਹਨਾਂ ਨੇ ਕਿਹਾ ਕਿ ਜੇ ਮੈਂ ਕਹਿ ਦਿੱਤਾ ਵੀ ਇਹ ਜਿਉਂਦੀ ਆ ਤਾਂ ਇਸ ਨੇ ਉਸਦੀ ਧੌਣ ਮਰੋੜ ਕੇ ਇਸ ਨੂੰ ਮਾਰ ਦੇਣਾ ਹੈ ਤੇ ਆਖ ਦੇਣਾ ਕਿ ਗੁਰੂ ਸਾਹਿਬ ਇਹ ਤਾਂ ਮਰੀ ਹੋਈ ਹੈ। ਤੇ ਜੇ ਮੈਂ ਕਹਿ ਵੀ ਇਹ ਮਰੀ ਹੋਈ ਆ, ਫਿਰ ਇਸ ਨੇ ਕਹਿ ਦੇਣਾ ਕਿ ਮਹਾਰਾਜ ਇਹ ਤਾਂ ਜਿਉਂਦੀ ਆ। ਮਹਾਰਾਜ ਕਹਿੰਦੇ ਕਿ ਸੁਥਰੇ ਦੀਆਂ ਤਾਂ ਸੁਥਰਾ ਸ਼ਾਹ ਹੀ ਜਾਣਦਾ। ਤੇ ਇਹ ਭਾਈ ਸੁਥਰੇ ਸ਼ਾਹ ਜੀ ਹੋਇਆ। ਇਹਨਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਕਹਾਣੀਆਂ ਮਸ਼ਹੂਰ ਹਨ। ਫਿਰ ਦਸਵੇਂ ਪਾਤਸ਼ਾਹ ਅੱਗੇ ਇਹ ਸਾਖੀ ਸੁਣਾਉਂਦੇ ਹਨ ਤੇ ਹਰਗੋਬਿੰਦ ਸਾਹਿਬ ਜੀ ਸੁਥਰੇ ਸ਼ਾਹ ਨੂੰ ਕਹਿੰਦੇ ਹਨ ਕਿ ਭਾਈ ਤੁਸੀਂ ਇਹ ਚੌਂਕਾ ਮਿੱਟੀ ਦਾ ਕੀਤਾ ਪ੍ਰਸ਼ਾਦਾ ਤਿਆਰ ਕਰਨ ਤੋਂ ਪਹਿਲਾਂ। ਹੁਣ ਆਪਾਂ ਇਹ ਜਾਣਦੇ ਹਾਂ ਜੋ ਬਹੁਤ ਸਮੇਂ ਤੱਕ ਲੋਕ ਸੂਤਕ ਨੂੰ ਮੰਨਦੇ ਆਏ ਆ, ਜੋ ਪੰਡਤਾਂ ਦੁਆਰਾ ਫੈਲਾਇਆ ਗਿਆ ਵਹਿਮ ਭਰਮ ਸੀ। ਸੂਤਕ ਦਾ ਅਰਥ ਹੁੰਦਾ ਹੈ ਅਸ਼ੁੱਧੀ, ਅਪਵਿੱਤਰਤਾ। ਤੇ ਜੋ ਇਹ ਬ੍ਰਾਹਮਣ ਸੀਗੇ ਇਹ ਕਹਿੰਦੇ ਸਨ ਆਹ ਗਿਆਰਾਂ ਦਿਨ, ਆਹ ਤੇਰਾਂ ਦਿਨ, ਆਹ ਸਤਾਰਾਂ ਦਿਨ, ਆਹ ਤੀਹ ਦਿਨ, ਇਹਨਾਂ ਨੂੰ ਪ੍ਰਸੂਤ ਸਮਾਂ ਵੀ ਆਖਿਆ ਜਾਂਦਾ ਸੀ। ਤੇ ਚੁੱਲ੍ਹੇ ਚੌ ਤੇ ਕਹਿੰਦੇ ਸਨ ਕਿ ਅਸ਼ੁੱਧੀ ਦਾ ਸਮਾਂ ਹੁੰਦਾ ਹੈ, ਇਸ ਉੱਤੇ ਗੋਹੇ ਦਾ ਪੋਚਾ ਫੇਰ ਦਿਓ, ਫੇਰ ਅਸੀਂ ਇਸ ਚੁੱਲ੍ਹੇ ਚੌਂਕੇ ਉੱਤੇ ਰੋਟੀ ਛਕਾਂਗੇ। ਫਿਰ ਮਹਾਰਾਜ ਕਹਿੰਦੇ ਹਨ ਕਿ ਭਾਈ ਤੂੰ ਇਸ ਉੱਤੇ ਮਿੱਟੀ ਦਾ ਪੋਚਾ ਕਿਉਂ ਫੇਰ ਦਿੱਤਾ? ਇਹ ਜੋ ਲੋਕ ਆ ਭਾਈ ਗੋਬਰ ਦਾ ਪੋਚਾ ਲਾਉਂਦੇ ਆ, ਗੋਹੇ ਦਾ ਪੋਚਾ ਲਾਉਂਦੇ ਆ। ਫਿਰ ਉਦੋਂ ਸੁਥਰੇ ਸ਼ਾਹ ਜੀ ਕਹਿਣ ਲੱਗੇ ਕਿ ਅਕਾਲ ਪੁਰਖ ਮਹਾਰਾਜ ਜੀ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ, ਆਪ ਜੀ ਦੇ ਜਿਹੜੇ ਹਿੰਦੂ ਆ ਤੁਹਾਨੂੰ ਪਿਆਰ ਕਰਦੇ ਹਨ, ਸਿੱਖ ਆ ਜਿਹੜੇ ਆਪ ਜੀ ਦਾ ਸਤਿਕਾਰ ਕਰਦੇ ਹਨ। ਤੇ ਮਹਾਰਾਜ ਜੀ ਦੇ ਕੋਲ ਸਾਰੇ ਹੀ ਆਇਆ ਕਰਦੇ ਸਨ, ਸਾਰੇ ਪੰਜਾਬ ਦੇ ਵਿੱਚੋਂ ਮਾਝਾ, ਮਾਲਵਾ, ਦੁਆਬਾ ਤੇ ਪੁਰਾਤਨ ਸਮੇਂ ਤੋਂ ਜੁੜੀਆਂ ਹੋਈਆਂ ਸੰਗਤਾਂ ਸਨ। ਤੇ ਕਹਿਣ ਲੱਗਾ, ਮਹਾਰਾਜ ਜੀ, ਮੈਂ ਆਪ ਜੀ ਦਾ ਸਿੱਖ ਹਾਂ ਤੇ ਮੈਂ ਤਾਂ ਇੱਥੇ ਆਹ ਮਿੱਟੀ ਦਾ ਪੋਚਾ ਹੀ ਲਗਾ ਦਿੱਤਾ ਤੇ ਮੈਂ ਆਹ ਗੋਹੇ ਨੂੰ ਹੱਥ ਨਹੀਂ ਲਗਾਇਆ। ਫਿਰ ਉੱਥੇ ਧੰਨ ਗੁਰੂ ਹਰਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਹੁਕਮ ਦਿੱਤਾ ਸੀ ਕਿ ਸਿੱਖੋ, ਜਿੱਥੇ ਲੰਗਰ ਤਿਆਰ ਕਰਨਾ ਉੱਥੇ ਗੋਹੇ ਦਾ ਪੋਚਾ ਨਹੀਂ ਲਗਾਉਣਾ। ਫਿਰ ਮਹਾਰਾਜ ਤੋਂ ਕੁਝ ਸਿੱਖਾਂ ਤੇ ਹਿੰਦੂ ਵੀਰਾਂ ਨੇ ਪੁੱਛਿਆ ਕਿ ਮਹਾਰਾਜ ਜੀ, ਫਿਰ ਇੱਥੋਂ ਸੂਤਕ ਕਿੱਦਾਂ ਨਿਕਲੇਗਾ? ਚੌਂਕੇ ਤੇ ਤਾਂ ਪੋਚਾ ਫਿਰ ਇਸ ਤਰ੍ਹਾਂ ਹੀ ਦੇਈਦਾ ਨਾ, ਕਿਉਂਕਿ ਬ੍ਰਾਹਮਣ ਲੋਕ ਕਹਿੰਦੇ ਸਨ ਅਸੀਂ ਤਾਂ ਭਿੱਟੇ ਜਾਵਾਂਗੇ, ਪਹਿਲਾਂ ਇਸ ਚੌਂਕੇ ਉੱਤੇ ਸਾਰੇ ਉੱਪਰ ਗੋਹੇ ਦਾ ਪੋਚਾ ਲਗਾਓ, ਫਿਰ ਅਸੀਂ ਇੱਥੇ ਬੈਠ ਕੇ ਪ੍ਰਸ਼ਾਦਾ ਛਕਾਂਗੇ। ਇਸ ਤਰ੍ਹਾਂ ਮਹਾਰਾਜ ਨੇ ਵਹਿਮਾਂ ਭਰਮਾਂ ਵਿੱਚੋਂ ਲੋਕਾਂ ਨੂੰ ਕੱਢਿਆ ਸੀ। ਹਾਂ, ਸਫਾਈ ਹੋਣੀ ਜ਼ਰੂਰੀ ਆ, ਕਿਉਂਕਿ ਸਫਾਈ ਵਾਲੇ ਥਾਂ ਅਕਾਲ ਪੁਰਖ ਵਸਦਾ ਗਾ। ਮਹਾਰਾਜ ਨੇ ਸਫਾਈ ਰੱਖਣ ਨੂੰ ਜ਼ਰੂਰ ਕਿਹਾ, ਪਰ ਆਹ ਗੱਲਾਂ ਨਹੀਂ ਕੀਤੀਆਂ ਕਿ ਅਸੀਂ ਅਪਵਿੱਤਰ ਹੋ ਗਏ ਜੀ, ਅਸੀਂ ਅਸ਼ੁੱਧ ਹੋ ਗਏ, ਅਸੀਂ ਅਛੂਤ ਹੋ ਗਏ ਜੀ, ਤੇ ਸਾਨੂੰ ਕੋਈ ਨੀਵੀਂ ਜਾਤੀ ਵਾਲਾ ਹੱਥ ਲਗਾ ਗਿਆ, ਅਸੀਂ ਭਿੱਟੇ ਗਏ। ਇਹਨਾਂ ਸਾਰੇ ਚੱਕਰਾਂ ਵਿੱਚੋਂ ਮਹਾਰਾਜ ਨੇ, ਅਕਾਲ ਪੁਰਖ ਨੇ ਬਾਹਰ ਕੱਢਿਆ ਸਾਨੂੰ। ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਤੇ ਮਹਾਰਾਜ ਕਲਗੀਧਰ ਬਾਜਾਂ ਵਾਲੇ ਨੇ ਤਾਂ ਇੱਕੋ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ ਸੀ ਸਭ ਨੂੰ। ਤੇ ਆਪਾਂ ਦੇਖਿਆ ਵੀ ਹੈ, ਜਦੋਂ ਅੰਮ੍ਰਿਤ ਛਕਾਇਆ ਜਾਂਦਾ ਉਹ ਬਾਟਾ ਸੱਜੇ ਤੋਂ ਖੱਬੇ ਤੇ ਖੱਬੇ ਤੋਂ ਸੱਜੇ ਜਾਂਦਾ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।